ਇੱਕ ਓੰਕਾਰ ਵੀ ਮਾਲਕ ਜੀ ਪਰਮਾਤਮਾ ਜੀ ਇੱਕ ਹੈ। ਸਤਨਾਮ, ਉਹਦਾ ਨਾਮ ਵੀ ਸੱਚਾ ਹੈ। ਨਿਰਭਉ ਨਿਰਵੈਰ, ਉਹ ਨਿਰਭੈ ਤੋਂ ਮੁਕਤ ਹੈ, ਉਹਨੂੰ ਕਿਸੇ ਦਾ ਵੀ ਡਰ ਨਹੀਂ ਹੈ, ਉਹ ਆਪਣੇ ਆਪ ਹੀ ਪ੍ਰਕਾਸ਼ ਹੋਇਆਗਾ। ਜਦੋਂ ਮੂਲ ਮੰਤਰ ਦਾ ਪਾਠ ਕਰਾਂਗੇ, ਪੜ੍ਹਾਂਗੇ, ਸਾਡੇ ਮਨ ਦੇ ਵਿੱਚ ਵੀ ਡਰ ਨੇ, ਵਹਿਮ ਨੇ, ਭਰਮ ਨੇ ਪਿਆਰੇ, ਉਹ ਦੂਰ ਹੋ ਜਾਂਦੇ ਨੇ। ਜਿਹੜੇ ਕਰਮ ਕਾਂਡਾਂ ਦੇ ਵਿੱਚ ਬੰਦਾ ਫਸਿਆ ਪਿਆ ਗਾ, ਵਹਿਮ ਭਰਮਾਂ ਦੇ ਵਿੱਚ, ਸਤਿਗੁਰੂ ਪਾਤਸ਼ਾਹ ਦੀ ਬਾਣੀ ਇੱਕ ਨਾ ਜਿਹੜੀ ਇਹ ਦੂਰ ਕਰਦੀ ਹੈ। ਦੁਨੀਆ ਦੀ ਕੋਈ ਤਾਕਤ ਨਹੀਂ ਪਿਆਰੇ, ਸਭ ਤੋਂ ਵੱਡਾ ਮੰਤਰ, ਮੂਲ ਮੰਤਰ ਜੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਬਖਸ਼ ਕੀਤਾ ਗਾ। ਇੱਕ ਸਰਦਾਰ ਦੁਬਈ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਦਾ ਬਹੁਤ ਵੱਡਾ ਕਾਰੋਬਾਰ ਹੈਗਾ। ਕਈ ਟਰਾਲੇ ਟਰੱਕ ਉਹਨਾਂ ਦੇ ਚੱਲਦੇ ਨੇ, ਬਹੁਤ ਵੱਡਾ ਬਿਜ਼ਨਸ ਉਹਨਾਂ ਦਾ ਕੰਮ ਆਗਾ। ਬੜੇ ਨੌਕਰ ਰੱਖੇ ਹੋਏ ਨੇ ਸਰਦਾਰਾਂ ਦੇ, ਪਰ ਸਾਰੇ ਪਰਿਵਾਰ ਹੀ ਕਹਿੰਦੇ ਗੁਰਬਾਣੀ ਪੜ੍ਹਨ ਵਾਲਾ ਗਾ, ਨਿਤਨੇਮੀ ਨੇ। ਸਵੇਰੇ ਉੱਠਣਾ ਅੰਮ੍ਰਿਤ ਵੇਲੇ, ਸਾਰੇ ਪਰਿਵਾਰ ਨੇ ਨਿਤਨੇਮ ਕਰਨਾ, ਬਾਣੀ ਪੜ੍ਹਨੀ, ਕਰਮ ਕਾਂਡਾਂ ਤੋਂ ਦੂਰ ਸੀ। ਦੁਬਈ ਦੇ ਵਿੱਚ ਉਹਨਾਂ ਦੀ ਬੜੀ ਚਰਚਾ ਸੀ ਪਿਆਰਿਓ, ਇਲਾਕੇ ਦੇ ਵਿੱਚ, ਜਿਹੜੇ ਸ਼ਹਿਰ ਦੇ ਵਿੱਚ ਰਹਿੰਦੇ ਨੇ, ਦੂਰ ਦੂਰ ਤੱਕ ਬਹੁਤ ਵੱਡਾ ਉਹਨਾਂ ਦਾ ਕੰਮ ਸੀ, ਲੋਕ ਦੇਖਣ ਆਉਂਦੇ ਸੀ। ਕਹਿੰਦੇ ਉਸੇ ਸ਼ਹਿਰ ਦੇ ਵਿੱਚ ਇੱਕ ਮੁਸਲਮਾਨ ਹੈਗਾ ਜਿਹਦਾ ਉਹਦੇ ਵੀ ਟਰਾਲੇ ਪਾਏ ਹੋਏ ਨੇ, ਬਹੁਤ ਵੱਡਾ ਬਿਜ਼ਨਸ ਆ ਉਹਦਾ, ਕੰਮ ਹੈਗਾ। ਉਹਦਾ ਨਾਮ ਰਬਾਬ ਆਇਆਗਾ। ਕਹਿੰਦੇ ਰਬਾਬ ਮੁਸਲਮਾਨ ਦਾ ਵੀ ਕਹਿੰਦੇ ਬਹੁਤ ਵੱਡਾ ਬਿਜ਼ਨਸ ਆ, ਬਹੁਤ ਵੱਡਾ ਕੰਮ ਆਗਾ, ਨੌਕਰ ਚਾਕਰ ਰੱਖੇ ਹੋਏ ਨੇ। ਉਹਨੇ ਸਰਦਾਰਾਂ ਦਾ ਕੰਮ ਦੇਖ ਕੇ ਚੜ੍ਹਾਈ ਦੇ ਵਿੱਚ ਵੀ ਸਰਦਾਰਾਂ ਦੀ ਤਰੱਕੀ ਨਾ ਚੱਲੀ ਗਈ, ਕੰਮ ਵੇਖਿਆ ਨਾ ਗਿਆ। ਇਹ ਹੈ ਪਿਆਰੇ, ਦੁਨੀਆ ਵਿੱਚ ਵੀ ਹੈ, ਸੰਸਾਰ ਦੇ ਵਿੱਚ ਵੀ ਹੈ। ਬੰਦਾ ਇੱਕ ਦੂਜੇ ਦੇ ਵੱਲ ਵੇਖ ਕੇ ਦੁਖੀ ਹੈਗਾ, ਸੜਦਾ ਗਾ, ਕੰਮ ਵੇਖ ਕੇ, ਘਰ ਵੇਖ ਕੇ। ਕੋਈ ਘਰ ਦੇ ਵਿੱਚ ਚੀਜ਼ ਲਿਆਵੇ, ਸਿਆਣੇ ਕਹਿੰਦੇ ਨੇ, ਓਨਾ ਬੰਦਾ ਪਿਆਰੋ ਆਪਣੇ ਦੁੱਖਾਂ ਤੋਂ ਦੁਖੀ ਨਹੀਂ ਜਿੰਨਾ ਕਿਸੇ ਦੇ ਸੁੱਖਾਂ ਤੋਂ ਬੰਦਾ ਦੁਖੀ ਹੈਗਾ, ਵੀ ਉਹ ਸੁਖੀ ਕਿਉਂ ਹੈਗਾ, ਉਹਦਾ ਕੰਮ ਕਿਉਂ ਚੰਗਾ ਚੱਲਦਾ ਹੈਗਾ, ਉਹਦੇ ਕੋਲ ਚਾਰ ਪੈਸੇ ਨੇ। ਓਨਾ ਬੰਦਾ ਆਪਣੇ ਦੁੱਖਾਂ ਤੋਂ ਦੁਖੀ ਨਹੀਂ ਤੇ ਜਿੰਨਾ ਉਹ ਕਿਸੇ ਦੇ ਖੁਸ਼ੀ ਤੋਂ ਦੁਖੀ ਹੈਗਾ, ਕੰਮਾਂ ਤੋਂ ਦੁਖੀ ਹੈਗਾ। ਹੁਣ ਰਬਾਬ ਮੁਸਲਮਾਨ ਉਹਨਾਂ ਦੇ ਵੱਲ ਵੇਖ ਕੇ ਉਹਦੇ ਮਨ ਦੇ ਵਿੱਚ ਬੇਈਮਾਨੀ ਜਾਗ ਪਈ ਕਿ ਮੈਥੋਂ ਅੱਗੇ ਲੰਘ ਰਹੇ ਨੇ ਇਹ ਸਰਦਾਰ ਨੇ ਜਿਹੜੇ, ਇਹਨਾਂ ਦਾ ਕੰਮ ਚੜ੍ਹਾਈ ਦੇ ਵਿੱਚ ਆ ਤੇ ਮੇਰਾ ਮੇਰੇ ਉੱਪਰ ਦੀ ਪਈ ਜਾ ਰਹੇ ਨੇ। ਇਹ ਪੰਜਾਬ ਦੇ ਵਿੱਚੋਂ ਆ ਕੇ ਇਹਨਾਂ ਦਾ ਕੰਮ ਚੜ੍ਹਾਈ ਦੇ ਵਿੱਚ ਹੋ ਗਿਆ। ਉਸ ਰਬਾਬ ਮੁਸਲਮਾਨ ਨੇ ਕਹਿੰਦੇ, ਉਸ ਰਬਾਬ ਮੁਸਲਮਾਨ ਨੇ ਕੀ ਕੀਤਾ, ਇੱਕ ਬਗਦਾਦ ਤੋਂ ਕਹਿੰਦੇ ਕਾਜੀ ਨੂੰ ਬੁਲਾਇਆ, ਮੌਲਵੀ ਨੂੰ, ਜਿਹੜਾ ਕਾਲਾ ਇਲਮ ਜਾਣਦਾ ਸੀ, ਕਾਲਾ ਇਲਮ। ਉਹਨੂੰ ਬੜੇ ਪੈਸੇ ਦਿੱਤੇ ਕਿ ਮੌਲਵੀ ਜੀ, ਜਿੰਨੇ ਵੀ ਤੁਹਾਨੂੰ ਮਾਇਆ ਦੀ ਲੋੜ ਆ, ਕਰਨਾ ਪੈਸਿਆਂ ਦੀ ਲੋੜ ਆ, ਜਿੰਨੇ ਮਰਜ਼ੀ ਲੈ ਲਓ, ਆਪਣੇ ਜਿਹੜਾ ਸਰਦਾਰਾਂ ਦਾ ਕੰਮ ਆ ਕਰਨਾ ਚੜ੍ਹਾਈ ਦੇ ਵਿੱਚ, ਇਹ ਠੱਪ ਕਰਨਾ ਗਾ, ਬੰਦ ਕਰ ਦੇ। ਕੋਈ ਐਸੀ ਜਾਦੂ ਲਾਓ, ਕੋਈ ਐਸਾ ਮੰਤਰ ਛੱਡੋ, ਕੋਈ ਐਸਾ ਕਾਲਾ ਇਲਮ ਛੱਡੋ, ਇਹਨਾਂ ਦਾ ਕੰਮ ਠੱਪ ਹੋ ਜੇ, ਕੰਮ ਨਾ ਵਧੇ ਇਹਨਾਂ ਦਾ, ਖੜ੍ਹ ਜੇ। ਜਦੋਂ ਕੰਮ ਖੜ੍ਹ ਗਿਆ ਉਹ ਇੱਥੋਂ ਚਲੇ ਜਾਣਗੇ। ਬੇਈਮਾਨੀ ਜਾਗ ਪਈ ਪਿਆਰੇ। ਉਹ ਕਹਿਣ ਲੱਗਿਆ, ਰਬਾਬ ਸਾਹਿਬ ਜੀ, ਮੇਰੇ ਕੋਲੇ ਬਹੁਤ ਵੱਡੀ ਪਾਵਰ ਆ, ਮੇਰੇ ਕੋਲੇ ਬੜੇ ਮੰਤਰ ਨੇ, ਇਹਨਾਂ ਦਾ ਘਰ ਤਬਾਹ ਕਰ ਦਾਂਗਾ, ਇਹਨਾਂ ਦੇ ਜਿੰਨੇ ਟਰੱਕ ਚੱਲਦੇ ਨੇ ਸਾਰਿਆਂ ਨੂੰ ਅੱਗ ਲਾ ਦਾਂਗਾ, ਮੇਰੇ ਕੋਲ ਐਸੇ ਮੰਤਰ ਨੇ। ਰਬਾਬ ਮੁਸਲਮਾਨ ਨੇ ਕਹਿੰਦੇ ਬੜੇ ਪੈਸੇ ਦਿੱਤੇ। ਹੁਣ ਜਿਹੜਾ ਮੌਲਵੀ ਕਹਿੰਦੇ ਬਗਦਾਦ ਤੋਂ ਬੁਲਾਇਆ ਸੀ, ਉਹਨੇ ਬੜੇ ਯਤਨ ਕੀਤੇ, ਕਹਿੰਦੇ ਮੰਤਰ ਪੜ੍ਹਨੇ ਸ਼ੁਰੂ ਕਰ ਦਿੱਤੇ ਵੀ ਸਰਦਾਰਾਂ ਦਾ ਕੰਮ ਮੈਂ ਠੱਪ ਕਰਦਾ, ਉਹਨਾਂ ਦਾ ਕੰਮ ਖਤਮ ਹੋ ਜੇ। ਮੰਤਰ ਪੜ੍ਹਦਾ ਗਿਆ, ਪੜ੍ਹਦਾ ਗਿਆ, ਕਈ ਦਿਨ ਹੋ ਗਏ ਪੜ੍ਹਦੇ ਨੂੰ।
ਕਹਿੰਦੇ ਮੌਲਵੀ ਕਹਿਣ ਲੱਗਿਆ, ਰਬਾਬ ਸਾਹਿਬ, ਸ਼ਾਇਦ ਸਰਦਾਰਾਂ ਦਾ ਕੰਮ ਢਿੱਲਾ ਪੈ ਗਿਆ, ਤੁਸੀਂ ਇੱਕ ਵਾਰੀ ਪਤਾ ਤਾਂ ਕਰੋ, ਇੱਕ ਵਾਰੀ ਪੁੱਛੋ ਤਾਂ ਸਹੀ, ਜਾ ਕੇ ਤਾਂ ਆਓ। ਜਿਹੜੇ ਬੰਦੇ ਦੇ ਵਿੱਚ ਬੇਈਮਾਨੀ ਹੁੰਦੀ ਹੈ ਪਿਆਰੇ, ਉਹ ਵਾਰ-ਵਾਰ ਜਾਵੇਗਾ ਕਿਸੇ ਦੇ ਕੰਮ ਵੇਖ ਕੇ। ਉੱਤੋਂ ਮਿੱਠਾ ਹੁੰਦਾ ਹੈਗਾ ਤੇ ਵਿੱਚੋਂ ਦਾਤੀ ਚੁੱਕੀ ਹੁੰਦੀ ਹੈ, ਬੇਈਮਾਨੀ ਹੁੰਦੀ ਹੈ ਵਿੱਚੋਂ ਮਨ ਦੇ। ਕਹਿੰਦੇ ਰਬਾਬ ਚਲਿਆ ਗਿਆ, ਜਾ ਕੇ ਉਹਨਾਂ ਦੇ ਦਫ਼ਤਰ ਦੇ ਵਿੱਚ ਬੈਠਾ, ਸਰਦਾਰ ਜੀ ਨੂੰ ਬੁਲਾਇਆ, ਠੀਕ ਹੋ ਜੀ, ਕੰਮ ਕਿਵੇਂ ਚੱਲਦਾ? ਕਹਿੰਦੇ ਜਦੋਂ ਸਰਦਾਰ ਜੀ ਆਏ, ਕਹਿੰਦੇ ਬਹੁਤ ਵਧੀਆ ਕੰਮ ਆ ਜੀ, ਚੜ੍ਹਾਈ ਦੇ ਵਿੱਚ ਆ ਗਾ, ਸਤਿਗੁਰੂ ਦੀ ਰਹਿਮਤ ਆ, ਕਿਰਪਾ ਗਈ। ਕਿਉਂ? ਜਿਹੜੇ ਬਾਣੀ ਪੜ੍ਹਨ ਵਾਲੇ ਨੇ ਪਿਆਰੋ, ਨਾਮ ਜਪਣ ਵਾਲੇ ਨੇ, ਉਹ ਸਦਾ ਹੀ ਆਪਾਂ ਰੋਜ਼ ਪੜ੍ਹਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ। ਸਾਨੂੰ ਗੁਰੂ ਪਾਤਸ਼ਾਹ ਨੇ ਚੜ੍ਹਦੀ ਕਲਾ ਦੇ ਵਿੱਚ ਰੱਖਿਆ ਸਿੱਖ ਨੂੰ, ਵੀ ਸਿੱਖਾ ਤੇਰੇ ਤੇ ਮੁਸੀਬਤਾਂ ਵੀ ਆ ਜਾਣ, ਦੁੱਖ ਵੀ ਆ ਜਾਣ, ਪਰ ਡੋਲੀ ਨਾ ਤੂੰ, ਚੜ੍ਹਦੀ ਕਲਾ ਦੇ ਵਿੱਚ ਰਵੀਂ। ਸਿੱਖ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਗਾ। ਜਦੋਂ ਰਬਾਬ ਮੁਸਲਮਾਨ ਦਫ਼ਤਰ ਦੇ ਵਿੱਚ ਬੈਠਾ, ਕਹਿੰਦੇ ਪੁੱਛ ਰਿਹਾ, ਅੰਦਰੋਂ ਅੰਦਰ ਹੀ ਕਹਿੰਦੇ ਅੰਦਰ ਬੇਈਮਾਨੀ ਹੈ, ਤੂੰ ਉੱਪਰੋਂ ਮਿੱਠੀਆਂ ਗੱਲਾਂ ਕਰਦਾ ਸਰਦਾਰ ਨਾਲ। ਸਰਦਾਰ ਜੀ ਕਹਿੰਦੇ ਨੇ ਜੀ ਪਾਤਸ਼ਾਹ ਦੀ ਰਹਿਮਤ ਆ, ਕਿਰਪਾ, ਚੜ੍ਹਦੀ ਕਲਾ ਕੀ, ਬਹੁਤ ਵਧੀਆ ਕੰਮ ਚੱਲਦਾ ਹੈਗਾ। ਗੱਲਾਂ ਬਾਤਾਂ ਕੀਤੀਆਂ ਤੇ ਵਾਪਸ ਆ ਗਏ। ਆ ਕੇ ਕਹਿਣ ਲੱਗੇ, ਮੌਲਵੀ ਜਿੰਨੇ ਮੇਰੇ ਪੈਸੇ ਨੇ ਸਾਰੇ ਵਾਪਸ ਕਰ ਦੇ। ਉਹਨਾਂ ਦਾ ਕੰਮ ਤਾਂ ਉਦੋਂ ਵੀ ਚੜ੍ਹਾਈ ਦੇ ਵਿੱਚ ਹੈਗਾ, ਉਹਨਾਂ ਦਾ ਕੰਮ ਤਾਂ ਉਦੋਂ ਵੀ ਚੜ੍ਹਾਈ ਦੇ ਵਿੱਚ ਹੋ ਗਿਆ, ਤੇ ਤੂੰ ਕਹਿੰਦਾ ਸੀ ਮੈਂ ਖਤਮ ਕਰ ਦਾਂਗਾ, ਠੱਪ ਕਰ ਦਾਂਗਾ, ਉਹ ਤਾਂ ਚੜ੍ਹਦੀ ਕਲਾ ਦੇ ਵਿੱਚ ਨੇ, ਕੋਈ ਫਰਕ ਹੀ ਨਹੀਂ, ਤੂੰ ਮੇਰੇ ਪੈਸੇ ਵਾਪਸ ਕਰ ਚਲਿਆ ਜਾ। ਕਹਿੰਦੇ ਮੌਲਵੀ ਕਹਿਣ ਲੱਗਿਆ, ਰਬਾਬ ਸਾਹਿਬ ਜੀ ਕੋਈ ਨਾ, ਮੈਂ ਤੁਹਾਡੇ ਪੈਸੇ ਜ਼ਰੂਰ ਮੈਂ ਰੱਖਦਾ ਨਹੀਂ, ਵਾਪਸ ਕਰ ਦਾਂਗਾ, ਪਰ ਮੈਨੂੰ ਥੋੜ੍ਹਾ ਜਿਹਾ ਟਾਈਮ ਤਾਂ ਦੇ ਦਿਓ, ਮੇਰੇ ਇੱਕ ਮੰਤਰ ਰਹਿ ਗਿਆ, ਉਹ ਐਸਾ ਮੰਤਰ ਆ ਜਿਹਦੇ ਨਾਲ ਸਭ ਕੁਝ ਖਤਮ ਹੋ ਜਾਏਗਾ, ਮੈਨੂੰ ਟਾਈਮ ਦੇ ਦਿਓ ਕੁਝ ਸਮਾਂ ਹੋਰ। ਉਹ ਕਹਿੰਦਾ ਨਹੀਂ, ਕਹਿੰਦਾ ਵੀ ਥੋੜ੍ਹਾ ਜਿਹਾ ਟਾਈਮ ਹੋਰ ਲਾ ਲਾ, ਮੰਤਰ ਹੋਰ ਪੜ੍ਹ ਲਾਂ, ਸ਼ਾਇਦ ਉਹਨਾਂ ਦਾ ਕੰਮ ਠੱਪ ਹੋ ਜੇ, ਤੁਸੀਂ ਆਪਣੇ ਆਪ ਕਮੋਗੇ। ਰਬਾਬ ਨੇ ਕਹਿੰਦੇ ਮੁਸਲਮਾਨ ਨੇ ਹੋਰ ਟਾਈਮ ਦਿੱਤਾ, ਕਹਿੰਦੇ ਉਹਨੇ ਮੰਤਰ ਬੜੇ ਪੜ੍ਹੇ, ਪੜ੍ਹਦਾ ਗਿਆ। ਕਹਿੰਦਾ ਵੀ ਮੈਨੂੰ ਤੁਸੀਂ ਆਪ ਲੈ ਕੇ ਚੱਲੋ ਨਾਲ।
ਵੀ ਐਸਾ ਉਹਨਾਂ ਦੇ ਕੋਲੇ ਕਿਹੜੀ ਚੀਜ਼ ਆ ਗਈ, ਐਸਾ ਕਿਹੜਾ ਜਾਦੂ ਹੈਗਾ, ਕਿਹੜਾ ਮੰਤਰ ਆ ਤੇ ਜਿਹੜੇ ਖਤਮ ਹੀ ਨਹੀਂ ਹੁੰਦਾ ਕੰਮ ਉਹਨਾਂ ਦਾ, ਠੱਪ ਹੀ ਨਹੀਂ ਹੁੰਦਾ। ਕਹਿੰਦੇ ਰਬਾਬ ਮੁਸਲਮਾਨ ਉਸ ਮੌਲਵੀ ਨੂੰ ਕਹਿੰਦੇ ਨਾਲ ਲੈ ਕੇ ਗਿਆ। ਜਦੋਂ ਕਹਿੰਦੇ ਸਰਦਾਰਾਂ ਦੇ ਦਫ਼ਤਰ ਦੇ ਵਿੱਚ ਗੱਲ ਕੀਤੀ, ਆਓ ਜੀ, ਜੀ ਆਇਆਂ ਨੂੰ, ਗੱਲਾਂ ਬਾਤਾਂ ਚੱਲੀਆਂ, ਗੱਲਾਂ ਕਰਦੇ ਗਏ। ਕੀ ਹੋਇਆ? ਬੈਠੇ ਨੇ ਜੀ, ਕਿਵੇਂ ਚੱਲਦਾ ਕੰਮ? ਕਹਿੰਦੇ ਬਹੁਤ ਵਧੀਆ ਕੰਮ ਚੱਲਦਾ ਗਾ, ਸਤਿਗੁਰੂ ਦੀ ਰਹਿਮਤ ਆ, ਕਿਰਪਾ ਗਈ। ਗੱਲਾਂ ਕਰੀ ਜਾਂਦੇ ਨੇ ਤੇ ਮੌਲਵੀ ਵੇਖੀ ਜਾਂਦਾ ਗਾ। ਕਹਿੰਦੇ ਇੰਨੇ ਨੂੰ ਇੱਕ ਨੌਜਵਾਨ ਸਰਦਾਰ ਲੜਕਾ ਕਹਿੰਦੇ ਕਾਗਜ਼ ਲੈ ਕੇ ਆਇਆ ਤੇ ਇੱਕ ਮਠਿਆਈ ਦਾ ਡੱਬਾ ਉਹਦੇ ਕੋਲੇ ਦਫ਼ਤਰ ਦੇ ਵਿੱਚ ਆਇਆ। ਕਹਿੰਦਾ ਜੀ ਲਓ ਪਹਿਲਾਂ ਮੂੰਹ ਮਿੱਠਾ ਕਰੋ ਸਾਰੇ ਜਾਣੇ। ਡੱਬਾ ਖੋਲ੍ਹਿਆ, ਸਾਰਿਆਂ ਦੇ ਕਹਿੰਦੇ ਮੂੰਹ ਮਿੱਠਾ ਕਰਾਇਆ। ਉਹ ਪੁੱਛਣ ਲੱਗੇ ਰਬਾਬ ਤੇ ਮੌਲਵੀ, ਕਹਿੰਦੇ ਵੀ ਇਹ ਮੂੰਹ ਮਿੱਠਾ ਕਾਹਦਾ ਕਰਾ ਰਹੇ ਹੋ? ਕਹਿੰਦਾ ਜੀ ਸਰਦਾਰ ਜੀ ਨੇ ਚਾਰ ਟਰਾਲੇ ਬੁੱਕ ਕਰਵਾਏ ਸੀ ਨਵੇਂ, ਉਹਨਾਂ ਦੇ ਕਾਗਜ਼ ਲੈ ਕੇ ਆਇਆ, ਉਹ ਥੋੜ੍ਹੇ ਦਿਨਾਂ ਦੇ ਵਿੱਚ ਆ ਜਾਣਗੇ, ਉਹਦੀ ਖੁਸ਼ੀ ਦੇ ਵਿੱਚ ਮੈਂ ਤੁਹਾਡਾ ਮੂੰਹ ਮਿੱਠਾ ਕਰਾ ਰਿਹਾ। ਰਬਾਬ ਮੁਸਲਮਾਨ ਕਹਿੰਦੇ ਅੰਦਰ ਅੰਦਰ ਸੜ ਗਿਆ, ਕਹਿੰਦੇ ਬੈਠਿਆ ਨਾ ਗਿਆ, ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਕਿਉਂ? ਉਹ ਉਹਨਾਂ ਨੂੰ ਖਤਮ ਕਰਨ ਤੇ ਤੁਲਿਆ ਹੋਇਆ ਸੀ, ਪਰ ਸਤਿਗੁਰੂ ਦੀ ਰਹਿਮਤ ਕਿਰਪਾ ਹੋਈ, ਉਹ ਸਰਦਾਰ ਨੇ ਚਾਰ ਟਰਾਲੇ ਹੋਰ ਨਵੇਂ ਖਰੀਦ ਲਏ, ਉਹਦੇ ਕਾਗਜ਼ ਆ ਗਏ। ਕਹਿੰਦੇ ਮੌਲਵੀ ਤੋਂ ਰਿਹਾ ਨਾ ਗਿਆ। ਕਹਿੰਦੇ ਸਰਦਾਰ ਜੀ ਤੁਸੀਂ ਦੱਸੋ ਤੁਹਾਡੇ ਕੋਲ ਕਿਹੜਾ ਮੰਤਰ ਆ, ਤੁਹਾਡੇ ਕੋਲ ਐਸੀ ਕਿਹੜੀ ਚੀਜ਼ ਆ ਜਿਹਦੇ ਨਾਲ ਤੁਹਾਡਾ ਕੰਮ ਚੜ੍ਹਾਈ ਦੇ ਵਿੱਚ ਹੁੰਦਾ ਜਾ ਰਿਹਾ ਹੈਗਾ, ਤੁਹਾਡੇ ਤੇ ਕੋਈ ਐਸੀ ਕਿਰਪਾ ਕਿਸੇ ਪੀਰ ਦੀ, ਵਲੀ ਦੀ? ਮੌਲਵੀ ਕਹਿਣ ਲੱਗੇ ਆ। ਕਹਿੰਦੇ ਜੀ ਹਾਂ ਕਿਰਪਾ ਤਾਂ ਹੈ, ਉਹ ਕਿਰਪਾ ਹੈ ਗੁਰੂ ਨਾਨਕ ਪਾਤਸ਼ਾਹ ਦੀ। ਅਸੀਂ ਬਾਣੀ ਪੜ੍ਹਦੇ ਹਾਂ, ਨਿਤਨੇਮ ਕਰਦੇ ਹਾਂ, ਗੁਰੂ ਨਾਨਕ ਪਾਤਸ਼ਾਹ ਜੀ ਦਾ ਬਖਸ਼ਿਸ਼ ਕੀਤਾ ਹੋਇਆ ਮੂਲ ਮੰਤਰ, ਬਸ ਅਸੀਂ ਬਾਣੀ ਪੜ੍ਹਦੇ ਹਾਂ, ਅਸੀਂ ਗੁਰੂ ਘਰ ਜਾਂਦੇ ਹਾਂ, ਤੇ ਮੌਲਵੀ ਉਹ ਸਰਦਾਰ ਦੇ ਪੈਰਾਂ ਤੇ ਡਿੱਗ ਪਿਆ ਵੀ ਧੰਨ ਹੋ ਤੁਸੀਂ, ਇਹ ਕਿਹਦੀ ਬਾਣੀ ਹੈ, ਕਿਹਦਾ ਕਲਾਮ ਆ ਮੂਲ ਮੰਤਰ? ਕਹਿੰਦਾ ਜੀ ਗੁਰੂ ਨਾਨਕ ਪਾਤਸ਼ਾਹ ਦਾ। ਇਹਦੇ ਬਰਾਬਰ ਦੁਨੀਆ ਦਾ ਕੋਈ ਮੰਤਰ ਨਹੀਂ ਕੰਮ ਕਰਦਾ। ਉਹ ਮੌਲਵੀ ਨੇ ਫਿਰ ਸਾਰੀ ਗੱਲ ਦੱਸੀ ਕਿ ਮੈਂ ਬਹੁਤ ਪੜ੍ਹਿਆ ਲਿਖਿਆ, ਮੇਰੇ ਕੋਲ ਕਾਲਾ ਇਲਮ ਆ, ਮੈਂ ਖਤਮ ਕਰ ਸਕਦਾ ਸੀ, ਪਰ ਜਿਹੜਾ ਇਹ ਮੂਲ ਮੰਤਰ ਰੱਖਣਾ, ਇੱਥੇ ਮੇਰੇ ਮੰਤਰ ਵੀ ਨਹੀਂ ਕੰਮ ਕਰਦੇ, ਮੈਂ ਬੜਾ ਯਤਨ ਕੀਤਾ। ਕਹਿਣ ਤੋਂ ਭਾਵ ਜਦੋਂ ਬੰਦਾ ਗੁਰਬਾਣੀ ਨੂੰ ਪੜ੍ਹੇਗਾ ਪਿਆਰੇ, ਉਹ ਮੂਲ ਮੰਤਰ ਦਾ ਪਾਠ ਕਰੇਗਾ, ਦੁਨੀਆ ਜਿੰਨੀ ਮਰਜ਼ੀ ਬੇਈਮਾਨੀ ਕਰੀ ਜਾਵੇ, ਪਰ ਜਦੋਂ ਕਹਿੰਦਾ ਗੁਰੂ ਦਾ ਹੱਥ ਹੋਵੇ, ਉਹਦਾ ਵਾਲ ਵਿੰਗਾ ਨਹੀਂ ਹੋ ਸਕਦਾ। ਤਾਤੀ ਬੋ ਨਾ ਲਾਗਈ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੇ ਰਾਮ ਰਖ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਪਾਈ। ਉਹਨਾਂ ਨੂੰ ਗੁਰੂ ਤੱਤੀ ਵਾ ਨਹੀਂ ਪੈਰ ਲੱਗਣ ਦਿੰਦਾ, ਜਿਨ੍ਹਾਂ ਤੇ ਗੁਰੂ ਦੀ ਰਹਿਮਤ ਹੋ ਜੇ, ਕਿਰਪਾ ਹੋ ਜੇ। ਤੇ ਸਰਦਾਰਾਂ ਦਾ ਕੰਮ ਚੜ੍ਹਾਈ ਦੇ ਵਿੱਚ ਸੀ, ਪਰ ਜਿਹਦੇ ਮਨ ਦੇ ਵਿੱਚ ਬੇਈਮਾਨੀ ਜਾਗੀ ਸੀ ਵੇਖੋ, ਉਹ ਖਤਮ ਹੋ ਗਿਆ। ਸੋ ਇਸ ਕਰਕੇ ਬਾਣੀ ਪੜ੍ਹਨੀ ਚੰਗੀ ਗੱਲ ਆ ਪਿਆਰਿਓ। ਸੱਚੇ ਪਾਤਸ਼ਾਹ ਜੀ ਰਹਿਮਤ ਕਰਦੇ ਨੇ, ਕਿਰਪਾ ਕਰਦੇ ਨੇ, ਉਹ ਤਾਂ ਹਰ ਇੱਕ ਦੇ ਉੱਪਰ ਕਰਦੇ ਨੇ। ਪਰ ਜਿਹੜਾ ਬੰਦਾ ਬੇਈਮਾਨੀ ਕਰਦਾ ਕਹਣਾ, ਉਹ ਆਪਣੇ ਆਪ ਹੀ ਖਤਮ ਹੋ ਜਾਂਦਾ ਗਾ, ਉਹਦਾ ਨਾਮੋ ਨਿਸ਼ਾਨ ਹੀ ਮਿਟ ਜਾਂਦਾ ਗਾ।